ਉਹ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦੇ ਦਿਓ। ਦੋਸਤੋ, ਅੱਜ ਦਾ ਜਿਹੜਾ ਮੇਨ ਟੌਪਿਕ ਆ, ਆਪਾਂ ਦੁਪਹਿਰਾਂ, ਬੇਰੰਗ ਦੁਪਹਿਰਾਂ ਦੇ ਬਾਰੇ ਗੱਲ ਕਰਾਂਗੇ ਤੇ ਕਣਕਾਂ ਪੱਕੀਆਂ ਪਈਆਂ, ਤੁਹਾਨੂੰ ਸਾਰਾ ਪਤਾ ਹੈ। ਬਾਕੀ ਮੌਸਮ, ਅੱਜ ਤਰੀਕ ਆ ਜਿਹੜੀ ਮੈਂ ਤੁਹਾਨੂੰ ਮੈਂਸ਼ਨ ਕਰ ਹੀ ਦਿੱਤੀ, ਅੱਜ 28/2/2025 ਹੋ ਗਈ ਲਾਸਟ ਸਮਝ ਲਓ ਤੇ ਫਰਵਰੀ। ਤੇ ਕੱਲ੍ਹ ਨੂੰ ਤੁਹਾਨੂੰ ਪਤਾ ਹੀ ਹੈ ਕਿ ਸਮਝ ਲਓ ਵੀ ਮਾਰਚ ਦਾ ਮਹੀਨਾ ਪਹਿਲਾ ਚੜ੍ਹ ਜਾਣਾ ਹੈਗਾ, 16 ਮਾਰਚ, 13 ਮਾਰਚ, ਵਿਸਾਖੀਆਂ ਵਸੂਖੀਆਂ 15 ਅਪ੍ਰੈਲ ਦੀਆਂ, ਸਾਰੇ ਤਿਉਹਾਰ ਤਿਊਰ ਇਹਨਾਂ ਦਿਨਾਂ ਦੇ ਵਿੱਚ ਹੀ ਅੱਗੇ ਅਗਲੇ ਮਹੀਨਿਆਂ ਦੇ ਵਿੱਚ ਆਉਣਗੇ। ਸੋ ਮੈਂ ਜਿਹੜੀ ਗੱਲਬਾਤ ਕਰਨ ਲੱਗਿਆ ਤੁਹਾਨੂੰ ਮੈਂ ਅੱਜ ਬਸ ਆਪਣੇ ਵੀਡੀਓ ਦੇ ਮਾਧਿਅਮ ਰਾਹੀਂ, ਕਿਉਂਕਿ ਸਿਹਤ ਠੀਕ ਨਹੀਂ ਸੀਗੀ, ਇਸ ਕਰਕੇ ਬਾਹਲੇ ਦਿਨ ਹੋ ਗਏ ਲਾਈਵ ਵੀ ਨਹੀਂ ਹੋਇਆ ਤੇ ਆਪਾਂ ਆਏ ਵੀ ਨਹੀਂ ਕਿਸੇ ਵੀਡੀਓ ਦੇ ਥਰੂ, ਦਰਸ਼ਕਾਂ ਨਾਲ, ਸਰੋਤਿਆਂ ਨਾਲ ਮਿਲੇ ਵੀ ਨਹੀਂ। ਤੇ ਅੱਜ ਆਪਾਂ ਤੁਹਾਡੇ ਇਸ ਮਾਧਿਅਮ ਰਾਹੀਂ ਸਾਰੇ ਸਰੋਤਿਆਂ ਨੂੰ ਅੱਜ ਆਪਾਂ ਮਿਲਦੇ ਹਾਂ। ਤੇ ਮੈਂ ਜਿਹੜੀ ਗੱਲਬਾਤ ਕਰਨ ਲੱਗਿਆ ਸੀਗਾ ਜ਼ਿੰਦਗੀ ਦੇ ਬੇਰੰਗ, ਅੱਜ ਇਹਦੇ ਬਾਰੇ ਸਾਰੀ ਗੱਲਬਾਤ ਕਰਾਂਗੇ। ਸੋ ਸਭ ਤੋਂ ਪਹਿਲਾਂ ਮੈਂ ਗੁਜ਼ਾਰਿਸ਼ ਕਰਦਾ, ਜਿਨ੍ਹਾਂ ਨੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸੱਜਣ ਸਬਸਕ੍ਰਾਈਬ ਕਰ ਲੈਣ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ 'ਚ ਆਪਦੀ ਰਾਏ ਜ਼ਰੂਰ ਦੇ ਦਿਆ ਕਰੋ। ਸੋ ਦੋਸਤੋ, ਅੱਜ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦਾ ਵੀ ਕਈ ਸੱਜਣਾਂ ਨੇ ਮੈਨੂੰ ਮੈਸੇਜ ਕੀਤੇ ਵੀ ਤੁਸੀਂ ਬਾਈ ਜੀ ਵੀਡੀਓ ਕਾਹਤੋਂ ਨਹੀਂ ਪਾਈਆਂ। ਮੈਂ ਆਖਿਆ ਵੀ ਮੇਰੀ ਸਿਹਤ ਠੀਕ ਨਹੀਂ ਰਹਿੰਦੀ ਗੀ ਤੇ ਸਿਹਤ ਠੀਕ ਨਾ ਹੋਣ ਕਰਕੇ ਤੇ ਮੈਂ ਕਾਫੀ ਦਿਨਾਂ ਤੋਂ, 15-20 ਦਿਨਾਂ ਤੋਂ ਬ੍ਰੇਕ ਲਿਆ ਹੋਇਆ ਸੀਗਾ, ਦਵਾਈ ਬੂਟੀ ਲਈ ਜਾਂਦੇ ਸੀਗੇ, ਹੁਣ ਠੀਕ ਹੈ। ਤੇ ਬਾਕੀ ਦੂਜੀ ਗੱਲ ਇਹ ਹੈ ਵੀ ਮੈਂ ਇਹ ਗੱਲ ਕਰਦਾ ਵੀ ਜਿਹੜਾ ਸਮਾਂ ਸੀ ਜਾਂ ਮੌਸਮ ਸੀਗਾ, ਉਹ ਵੀ ਠੀਕ ਨਹੀਂ ਸੀਗਾ, ਇਸ ਕਰਕੇ ਤਾਂ ਕਰਕੇ ਨਹੀਂ ਅੱਜ ਮੈਂ ਲਾਈਵ ਹੋਇਆ। ਜ਼ਿੰਦਗੀ ਦੇ ਬੇਰੰਗ ਦੁਪਹਿਰਾਂ, ਤੁਸੀਂ ਆਨੰਦ ਮਾਣਦੇ ਆ ਧੁੱਪਾਂ ਦਾ, ਛਾਵਾਂ ਦਾ, ਤੇ ਆਪਾਂ ਆਪਣੇ ਖੇਤਾਂ ਵੱਲ ਜਾਂ ਹੋਰ ਸੈਰ ਸਪਾਟਾ ਕਰਦੇ ਹਾਂ। ਆਲੂਆਂ ਦੀਆਂ ਵੇਲਾਂ ਜਿਹੜੀਆਂ ਸੁੱਕ ਗਈਆਂ, ਇਦੂੰ ਮਗਰੋਂ ਆਲੂ ਉਲੂ ਪੱਟਣ ਦੀ ਤਿਆਰੀ ਹੈ ਸਾਰਾ ਕੁਛ। ਤੇ ਬਾਕੀ ਸਮਝ ਲਓ ਵੀ ਅੱਜ 28 ਤਰੀਕ ਆ ਲਾਸਟ ਆਪਣੀ ਫਰਵਰੀ ਦੀ, ਇਹਦੇ ਨਾਲ ਹੀ ਕੱਲ੍ਹ ਨੂੰ ਮਾਰਚ ਮਤਲਬ ਹੋ ਜਾਣਾ 1 ਮਾਰਚ, ਤੇ ਉਦੂੰ ਮਗਰੋਂ ਸਮਝ ਲਓ ਵੀ ਵਿਸਾਖੀਆਂ ਵਸੂਖੀਆਂ ਤੇ ਹੋਰ ਜਿਹੜੇ ਆਪਣੇ ਤਿਉਹਾਰ ਆਉਣੇ ਆ, ਸਾਰੇ ਆਈਂ ਆਪਾਂ ਮਨਾਈ ਜਾਣੇ ਹੈਗੇ। ਸੋ ਸਭ ਤੋਂ ਪਹਿਲਾਂ ਤਾਂ ਮੈਂ ਜਿੰਨੇ ਵੀ ਸਰੋਤੇ ਨਾਲ ਜੁੜੇ ਆ, ਸਾਰਿਆਂ ਦਾ ਧੰਨਵਾਦ ਕਰਦਾ, ਗੁਜ਼ਾਰਿਸ਼ ਕਰਦਾ ਕਮੈਂਟ 'ਚ ਆਪਦੀ ਰਾਏ ਜ਼ਰੂਰ ਦੇ ਦਿਆ ਕਰੋ ਤੇ ਕਮੈਂਟ ਕਰਕੇ ਦੱਸ ਦਿਆ ਕਰੋ ਤੁਸੀਂ ਸਾਨੂੰ ਕਿੱਥੋਂ ਵੇਖਦੇ ਤੇ ਅਸੀਂ ਤੁਹਾਡਾ ਨਾਮ ਵੀ ਮੈਂਸ਼ਨ ਕਰ ਦੇਵਾਂਗੇ। ਸੋ ਦੋਸਤੋ, ਜਿਹੜੀ ਗੱਲ ਆ, ਅੱਜ ਲਾਈਵ ਤੁਹਾਡੇ ਨਾਲ ਕੋਈ 10-20 ਮਿੰਟ ਤੁਹਾਡੇ ਰੂਬਰੂ ਹੋਣਾ ਹੈਗਾ। ਸੋ ਮੈਂ ਗੱਲ ਕਰਦਾ ਸੀਗਾ ਵੀ ਆਲੂ ਉਲੂ, ਕਣਕ ਕੁਣਕ ਸਾਰਾ ਕੁਛ ਤੁਹਾਨੂੰ ਪਤਾ ਹੀ ਆ, ਓਕੇ ਆ ਹੁਣ, ਠੀਕ ਹੈ। ਤੇ ਦੁਪਹਿਰਾਂ ਦਾ ਆਨੰਦ ਮਾਣਦੇ ਆ, ਤੁਹਾਨੂੰ ਮੈਂ ਦਿਖਾ ਦਿੰਦਾ ਦੁਪਹਿਰਾਂ ਦਾ ਆਨੰਦ ਵੀ ਤੇ ਬਾਕੀ ਖੇਤ ਖਲਿਆਣਾਂ ਦਾ ਆਨੰਦ ਵੀ ਦਿਖਾ ਦਿੰਦਾ ਹੈਗਾ। ਦੋਸਤੋ, ਜਿਹੜੇ ਆਪਾਂ ਨੂੰ ਪਿਆਰ ਕਰਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਓ। ਮੌਸਮ ਬਹੁਤ ਵਧੀਆ ਹੈ ਤੇ ਦੇਖ ਲਓ ਤੁਸੀਂ, ਸੂਰਜ ਦੇਵਤਾ ਵੀ ਸਿਖਰ ਤੇ ਆ ਜਮਾਂ।
ਤੇ ਬਾਕੀ ਜਿਹੜਾ ਹੈਗਾ ਵੀ ਕੁੱਲ ਮਿਲਾ ਕੇ ਆਪਾਂ ਕਹਿ ਸਕਦੇ ਹਾਂ ਮੌਸਮ ਵਧੀਆ। ਤੜਕੇ ਸਵੇਰੇ ਵੇਲੇ ਥੋੜ੍ਹੀ ਥੋੜ੍ਹੀ, it was drizzling today in the morning. So during the morning the rain was coming slowly slowly. So ਥੋੜ੍ਹਾ ਥੋੜ੍ਹਾ ਮੀਂਹ ਆ ਰਿਹਾ ਸੀਗਾ ਤੜਕੇ ਵੇਲੇ, ਤੇ ਉਦੋਂ ਮਗਰੋਂ ਜਿਹੜਾ ਹੈਗਾ ਹੁਣ ਸਾਰਾ ਕੁਛ ਸਾਫ਼ ਆ। It's clear today, ਹੁਣ ਸਾਫ਼ ਹੋ ਗਿਆ, ਯਾਨੀ ਕਿ ਅੱਜ ਮੌਸਮ ਸਾਫ਼ ਹੋ ਗਿਆ। ਤੇ ਬਾਕੀ ਜਿਹੜੀ ਗੱਲ ਸੀਗੀ ਮੈਂ ਤੁਹਾਨੂੰ ਦੱਸ ਦਿੰਦਾ ਵੀ ਸਵੇਰੇ ਵੇਲੇ ਥੋੜ੍ਹਾ ਜਿਹਾ ਮੌਸਮ ਦਾ ਪ੍ਰਭਾਵ ਸੀਗਾ, ਠੰਡ ਜਿਹੀ ਲੱਗਦੀ ਸੀਗੀ, ਤੇ ਬਾਕੀ ਹੁਣ ਠੀਕ ਹੈ। ਕੁੱਲ ਮਿਲਾ ਕੇ ਜਦੋਂ ਗਰਮੀ ਪੈਂਦੀ ਹੈ ਕਿ ਤੁਹਾਨੂੰ ਪਤਾ ਸਾਰੀਆਂ ਬਿਮਾਰੀਆਂ ਠਮਾਰੀਆਂ ਸਾਰਾ ਕੁਛ A ਤੋਂ Z ਸਾਰਾ ਕੁਛ ਠੀਕ ਹੋ ਜਾਂਦਾ। ਠੰਡ ਦੇ ਵਿੱਚ ਹੀ ਆਪਾਂ ਬਿਮਾਰ ਹੁੰਦੇ ਹੈਗੇ, ਠੰਡ ਦੇ ਵਿੱਚ ਹੀ ਸਾਰਾ ਕੁਛ ਚੱਲਦਾ। ਤੇ ਇੱਧਰ ਤੁਹਾਨੂੰ ਮੈਂ ਦਿਖਾ ਦਿਆਂ ਆਪਣੇ ਆਲੂਆਂ ਦੇ ਜਿਹੜੇ ਖੇਤ ਆ, ਆਲੂ ਉਲੂ ਸਮਝ ਲਓ ਵੀ ਪੱਟਣ ਦੀ ਤਿਆਰੀ 'ਚ ਆ। ਵੇਲ ਆ ਜਿਹੜੀ ਆਲੂਆਂ ਦੀ, ਉਹ ਸਮਝ ਲਓ ਵੀ ਓਕੇ ਆ, ਸੁੱਕ ਗਈ ਹੁਣ ਤੇ ਸਾਰਾ ਕੁਛ ਠੀਕ ਠਾਕ ਹੈ। ਨਾਲ ਦੀ ਨਾਲ ਲਾਈਕ ਕਰੀ ਚੱਲੋ ਤੇ ਕਮੈਂਟ ਕਰਕੇ ਦੱਸੀ ਚੱਲੋ ਵੀ ਤੁਸੀਂ ਸਾਨੂੰ ਕਿੱਥੋਂ ਬਿਲੋਂਗ ਕਰਦੇ ਹੋ, ਕਿੱਥੋਂ ਸਾਨੂੰ ਦੇਖਦੇ ਹੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜਿਨ੍ਹਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਗਾ। ਤੇ ਆਹ ਜਿਹੜੀ ਟਾਹਲੀ ਆ ਨਾ, ਇਹ ਆਪਣੇ ਹੱਥੀਂ ਲਾਈਆਂ ਹੋਈਆਂ, ਸਮਝ ਲਓ ਵੀ ਇਹ 110 ਸਾਲ ਪੁਰਾਣੀ ਆ ਟਾਹਲੀ, ਤੇ ਇਹਦੇ ਕੁਛ ਭਾਗ ਟੁੱਟ ਗਏ ਸੀਗੇ, ਹਜੇ ਤੱਕ ਖੜ੍ਹੀ ਆ। ਦੇਖ ਲਓ ਦੋਸਤੋ ਕਿੰਨਾ ਕੁਦਰਤ ਨਾਲ ਆਪਣਾ ਪਿਆਰ ਹੈ, ਇਹ ਆਪਣੀ ਲਾਈ ਵੀ ਆ ਸਮਝ ਲਓ। ਤੇ ਗੱਲ ਮੈਂ ਕਰਦਾ ਸੀਗਾ ਤੁਹਾਨੂੰ ਨਾਲ ਨਾਲ ਆਪਾਂ ਜਿਹੜੀ ਕਣਕ ਆ, ਗੁੱਲੀਆਂ ਵੱਲੀਆਂ ਸਿੱਟੀਆਂ ਜਿਹੜਾ ਆਵੇ, ਸਮਝ ਲਓ ਵੀ ਦੇਖੋ ਸਾਰਾ ਕੁਛ ਓਕੇ ਆ। ਇਹ 10 ਦਿਨਾਂ ਨੂੰ ਵਧੀਆ ਇਹ ਮਤਲਬ ਸੁਨਹਿਰੀ ਕਲਰ ਦੀਆਂ ਹੋ ਜਾਣਗੀਆਂ, ਸੁਨਹਿਰੀ ਕਲਰ ਦੀਆਂ ਹੋ ਜਾਣਗੀਆਂ ਤੇ ਫਿਰ ਇਹਨਾਂ ਦੀ ਜਿਹੜੀ ਵਾਢੀ ਹੈ ਉਹ ਚੱਲਣੀ ਸ਼ੁਰੂ ਹੋ ਜੂਗੀ। ਅੱਜ ਜਿਹੜਾ ਹੈਗਾ ਨਾ ਮੌਸਮ ਦੇ ਕਰਕੇ ਥੋੜ੍ਹਾ ਜਿਹਾ ਗਿੱਲ ਆ ਥੋੜ੍ਹੀ ਜਿਹੀ, ਤੇ ਬਾਕੀ ਓਕੇ ਆ, ਸਾਰਾ ਕੁਛ ਠੀਕ ਠਾਕ ਹੈ। ਮੈਂ ਦੂਜੀ ਗੱਲ ਜਿਹੜੀ ਕਰਦਾ ਸੀਗਾ ਵੀ ਮੌਸਮ ਆ ਜਿਹੜਾ ਤੁਸੀਂ ਕਲਾਊਡਸ ਦੇਖ ਰਹੇ ਹੋ, ਬੱਦਲ, ਤੋ it's clear today, ਬਹੁਤ ਵਧੀਆ ਸੁਹਾਵਣਾ ਮੌਸਮ ਆ ਅੱਜ, ਕੋਈ ਉਹੋ ਜਿਹੀ ਗੱਲਬਾਤ ਨਹੀਂ ਗੀ। ਤੇ ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰੀ ਚੱਲੋ, ਕਮੈਂਟ 'ਚ ਆਪਦੀ ਰਾਏ ਜ਼ਰੂਰ ਦੇ ਦਿਆ ਕਰੋ ਜਿੱਥੋਂ ਸਾਨੂੰ ਤੁਸੀਂ ਵੇਖਦੇ ਹੋ, ਬਿਲੋਂਗ ਕਰਦੇ ਹੋ। ਦੋਸਤੋ ਤੁਹਾਡਾ ਧੰਨਵਾਦ ਆ ਸਾਰਿਆਂ ਦਾ, ਤੁਹਾਡੇ ਨਾਲ ਜੁੜਦੇ ਆ। ਸੋ ਦੇਖ ਲਓ ਗੱਲ ਹੈਗੀ ਆ ਵੀ ਸਾਰਾ ਕੁਛ ਠੀਕ ਆ, ਵਾਤਾਵਰਨ ਸਾਰਾ ਕਲਾਈਮੇਟ ਠੀਕ ਹੈ। ਨਾਲ ਨਾਲ ਮੈਂ ਜ਼ਿੰਦਗੀ ਦੀਆਂ ਦੁਪਹਿਰਾਂ, ਬੇਰੰਗ ਦੁਪਹਿਰਾਂ ਦੀ ਵੀ ਗੱਲ ਕਰਦਾ ਤੁਹਾਡੇ ਨਾਲ ਵੀ ਜਿਹੜੀਆਂ ਦੁਪਹਿਰਾਂ ਜ਼ਿੰਦਗੀ ਦੀਆਂ ਥੋੜ੍ਹੀਆਂ ਜਿਹੀਆਂ ਬੇਰੰਗ ਆ, ਕਿਉਂਕਿ ਥੋੜ੍ਹੀ ਜਿਹੀ ਸਿਹਤ ਠੀਕ ਨਹੀਂ ਸੀ, ਬਿਮਾਰੀ ਠਮਾਰੀ ਸੀਗੀ ਮਾੜੀ ਮੋਟੀ, ਹੁਣ ਦਵਾਈ ਦਵੂਈ ਲਈ ਆ, ਦਵਾਈ ਲੈਣ ਕਰਕੇ ਸੈੱਟ ਹੋ ਗਏ। ਸੋ ਪ੍ਰੋਬਲਮ ਸੀ ਜਿਹੜੀ ਹੁਣ ਠੀਕ ਹੈ, ਪਹਿਲਾਂ ਥੋੜ੍ਹੀ ਜਿਹੀ ਦਿੱਕਤ ਸੀਗੀ, ਇਸ ਕਰਕੇ ਹੁਣ ਸੈੱਟ ਆ। ਹੁਣ ਤੁਹਾਡੇ ਨਾਲ ਜੁੜਿਆ ਕਰਾਂਗੇ ਸਾਰੇ ਦੋਸਤਾਂ ਸੱਜਣਾ ਮਿੱਤਰਾਂ ਨਾਲ। ਤੇ ਗੱਲ ਜਿਹੜੀ ਮੈਂ ਕਰਦਾ ਸੀਗਾ ਵੀ ਤੁਹਾਨੂੰ ਮੈਂ ਮਗਰ ਦਿਖਾ ਦਾਂ ਸਾਰਾ ਕੁਛ। ਕਾਫੀ ਦੂਰ 1.5 ਕਿਲੋਮੀਟਰ ਤੋਂ ਮੈਂ ਪੈਦਲ ਚੱਲ ਕੇ ਆਇਆ ਤੁਹਾਡੇ ਨਾਲ।
ਤੇ ਮੌਸਮ ਵਧੀਆ ਹੋ ਗਿਆ, ਹੁਣ ਥੋੜ੍ਹਾ ਜਿਹਾ ਫੇਰ ਡੁੱਬ ਗਿਆ ਸੂਰਜ। ਬਾਕੀ ਇਹਦੀ ਮਰਜ਼ੀ ਆ। ਸੋ ਜੋ ਲਿਖਿਆ ਕਰਤਾਰ ਨੇ ਕਰਮਾਂ ਦੇ ਵਿੱਚ, ਉਹ ਹੋਣਾ ਹੀ ਹੋਣਾ, ਹੈ ਨਾ। ਸੋ ਮੈਂ ਦੁਬਾਰਾ ਫਿਰ ਗੁਜ਼ਾਰਿਸ਼ ਕਰਦਾ, ਜਿਨ੍ਹਾਂ ਨੇ ਚੈਨਲ ਨੂੰ ਹਜੇ ਤੱਕ ਆਪਣੇ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਤਾਂ ਜੋ ਆਉਣ ਵਾਲੀਆਂ ਵੀਡੀਓ ਸਾਡੀਆਂ ਮਿਲਦੀਆਂ ਰਹਿਣ। ਤੇ ਕਮੈਂਟ 'ਚ ਆਪਦੀ ਰਾਏ ਜ਼ਰੂਰ ਦੇ ਦਿਆ ਕਰੋ ਦੋਸਤੋ। ਤੇ ਬਾਕੀ ਜਿਹੜੀ ਗੱਲ ਹੈਗੀ ਆ ਵੀ ਆਪਣੀ ਸਿਹਤ ਦਾ ਖਿਆਲ ਰੱਖਿਆ ਕਰੋ। ਜ਼ਿੰਦਗੀ ਦੀਆਂ ਬੇਰੰਗ ਦੁਪਹਿਰਾਂ ਦਾ ਮਤਲਬ ਮੇਰਾ ਇਹੀ ਆ ਵੀ ਆਪਣੀ ਸਿਹਤ ਦਾ ਖਿਆਲ ਰੱਖਿਆ ਕਰੋ, ਕਿਉਂਕਿ ਜ਼ਿੰਦਗੀ ਦੇ ਵਿੱਚ ਹਾਸੇ ਠੱਠੇ ਮਜ਼ਾਕ ਇਹ ਚੱਲੀ ਜਾਣੇ ਹੈਗੇ। ਹਾਸੇ ਠੱਠੇ ਮਜ਼ਾਕ ਜ਼ਿੰਦਗੀ ਐਂ ਲੰਘੀ ਜਾਣੀ ਹੈਗੀ। ਤੇ ਬਾਕੀ ਆਪਸੀ ਪ੍ਰੇਮ ਪਿਆਰ ਸਾਰੇ ਜਾਣੇ ਬਣਾ ਕੇ ਰੱਖਿਆ ਕਰੋ। ਸਾਡੀਆਂ ਜਿਹੜੀ ਕੋਈ ਵੀਡੀਓ ਹੁੰਦੀਆਂ ਸਪੈਸ਼ਲ ਹਾਸੇ ਠੱਠੇ ਵਾਲੀਆਂ ਹੁੰਦੀਆਂ, ਕਈ ਵਾਰੀ ਸੱਚਾਈ ਦੇ ਆਧਾਰ 'ਤੇ ਹੀ ਵੀਡੀਓ ਹੁੰਦੀਆਂ। ਥੋੜ੍ਹਾ ਜਿਹਾ ਕਈ ਵਾਰੀ ਹੋਰ ਟੌਪਿਕ ਚੱਕੇ ਜਾਂਦੇ ਹੈਗੇ, ਤੇ ਜੇ ਕਈ ਵਾਰੀ ਕਿਸੇ ਨੂੰ ਕੋਈ ਠੇਸ ਪਹੁੰਚਦੀ ਆ ਤਾਂ ਮਾਫੀ ਚਾਹੁੰਦੇ ਹੈਗੇ, ਖਿਮਾ ਦੇ ਜਾਚਕ ਹੈ। ਕਈ ਵਾਰੀ ਕੋਈ ਬੋਲਿਆ ਜਾਂਦਾ ਹੈਗਾ ਉੱਚਾ ਨੀਵਾਂ। ਸੋ ਕੋਈ ਵੀ ਭੈਣ ਭਰਾ ਸਾਡੀ ਵੀਡੀਓ ਦੇਖਦਾ, ਕਿਸੇ ਨੂੰ ਬੁਰਾ ਲੱਗਿਆ ਹੋਵੇ ਤਾਂ ਮਾਫੀ ਚਾਹੁੰਦੇ ਹੈਗੇ ਉਹਦੇ ਵਾਸਤੇ। ਤੇ ਬਾਕੀ ਕਮੈਂਟ ਜ਼ਰੂਰ ਕਰ ਦਿਆ ਕਰੋ, ਆਪਣਾ ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦੇ ਦਿਆ ਕਰੋ। ਦੋਸਤੋ, ਅੱਜ ਮੈਂ ਕਿਹਾ ਚਲੋ ਚੱਲਦੇ ਹਾਂ, ਕਾਫੀ ਦਿਨਾਂ ਤੋਂ ਲਾਈਵ ਹੋਏ ਸੀਗੇ, ਤੇ ਬਾਕੀ ਤੁਹਾਡਾ ਪਿਆਰ ਆ ਜਿਹੜਾ ਸਾਨੂੰ ਖਿੱਚ ਕੇ ਲੈ ਆਉਂਦਾ ਹੈਗਾ। ਤੁਹਾਡੇ ਪਿਆਰ ਦੀ ਬਦੌਲਤ ਹੀ ਇੱਥੇ ਹੈਗੇ ਆਂਗੇ। ਤੇ ਸੋ ਜਿਹੜੇ ਸੱਜਣ ਸਾਨੂੰ ਦੇਖਦੇ ਹੈਗੇ, ਕੋਈ ਵੀ ਭੈਣ ਭਰਾ, ਕੋਈ ਸਾਡਾ ਸਰੋਤਾ, ਸਾਰਿਆਂ ਦਾ ਮੈਂ ਧੰਨਵਾਦ ਕਰਦਾ ਹੈਗਾ। ਕਈ ਵਾਰੀ ਕਿਸੇ ਨੂੰ ਮਤਲਬ ਕਮੈਂਟ ਦੇ ਵਿੱਚ ਆਪਦੀ ਰਾਏ ਜ਼ਰੂਰ ਦੇ ਦਿਆ ਕਰੋ ਦੋਸਤੋ, ਕਮੈਂਟ 'ਚ ਆਪਦੀ ਰਾਏ ਜ਼ਰੂਰ ਦੇ ਦਿਆ ਕਰੋ ਤੇ ਬਾਕੀ ਕਮੈਂਟ 'ਚ ਆਪਣੀ ਰਾਏ ਜ਼ਰੂਰ ਦੇ ਦਿਆ ਕਰੋ। ਤੁਹਾਡਾ ਸਾਰਿਆਂ ਦਾ ਧੰਨਵਾਦ ਹੈ ਸਾਡੇ ਨਾਲ ਜੁੜਨ ਵਾਸਤੇ। ਪੰਜਾਬੀ ਹੀ ਪੰਜਾਬੀ ਦੀ ਅਕਸਰ ਸਪੋਰਟ ਕਰਦਾ ਹੈ, ਸੋ ਪੰਜਾਬੀ ਜਿੰਨੇ ਭਰਾ ਸਪੋਰਟ ਕਰਿਆ ਕਰੋ। ਜਿਹੜੇ ਸਾਨੂੰ ਕਿਤੋਂ ਬਾਹਰੋਂ ਵੀ ਦੇਖਦੇ ਹੈਗੇ, ਦੂਰੋਂ ਨੇੜੋਂ ਸੱਜਣ, ਕਿਸੇ ਵੀ ਹੋਰ ਦੇਸੋਂ ਪਰਦੇਸੋਂ ਕਿਤੋਂ ਵੀ ਦੇਖਦੇ ਹੈਗੇ, ਸਾਰਿਆਂ ਦਾ ਧੰਨਵਾਦ ਹੈ ਸਾਡੇ ਚੈਨਲ ਤੇ।
ਆਹ ਜਿਹੜੀਆਂ ਕਣਕਾਂ ਹੁਣ ਸਮਝ ਲਓ ਵੀ ਇਹ ਆਹ ਦੇਖ ਲਓ, ਦਿਖਾਈ ਜਾਂਦਾ ਤੁਹਾਨੂੰ ਮੈਂ, ਦੇਖ ਲਓ, 15 ਮਾਰਚ, 20 ਮਾਰਚ ਤੋਂ ਬਾਅਦ ਚ ਇਹ ਜਮਾਂ ਸੁਨਹਿਰੀ ਹੋਣ ਲੱਗ ਜਾਣਗੀਆਂ ਤੇ ਅਪ੍ਰੈਲ ਦੇ ਵਿੱਚ ਤਾਂ ਸਮਝ ਲਓ ਵੀ ਇਹਨਾਂ ਦੀ ਵਾਢੀ ਚੱਲ ਪੈਣੀ ਹੈਗੀ। ਮੰਨ ਲਓ ਵੀ ਅੱਜ ਤੋਂ ਡੂਢ ਮਹੀਨੇ ਨੂੰ, 1.5-2 ਮਹੀਨਿਆਂ ਨੂੰ ਇਹ ਸਾਰੀਆਂ ਹਰੀਆਂ ਤੋਂ ਸੁਨਹਿਰੀ ਹੋ ਜਾਣਗੀਆਂ। ਹੁਣ ਸੁਨਹਿਰੀ ਹੋ ਗਈਆਂ ਜਦੋਂ, ਤੇ ਉਦੋਂ ਮਗਰੋਂ ਇਹਨਾਂ ਦੀ ਵਾਢੀ ਕਟਾਈ ਸਾਰੀ ਸ਼ੁਰੂ ਹੋ ਜੂਗੀ। ਕਮੈਂਟ 'ਚ ਆਪਦੀ ਰਾਏ ਜ਼ਰੂਰ ਦੇ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸੋ ਜਿਹੜੇ ਸਾਡੇ ਭਰਾ ਸਾਡੇ ਨਾਲ ਜੁੜੇ ਆ, ਸਾਰਿਆਂ ਦਾ ਮੈਂ ਧੰਨਵਾਦ ਕਰਦਾ ਜੀ। ਬਾਕੀ ਤੁਹਾਨੂੰ ਮੈਂ ਗੱਲ ਦੱਸਿਆ ਵੀ ਮੌਸਮ ਥੋੜ੍ਹਾ ਜਿਹਾ ਸੈੱਟ ਨਹੀਂ ਸੀਗਾ। ਮੌਸਮ ਠੀਕ ਨਾ ਹੋਣ ਕਰਕੇ ਤੇ ਸਾਥੋਂ ਲਾਈਵ ਦੇ ਪ੍ਰੋਗਰਾਮ ਦੇ ਵਿੱਚ ਤੁਹਾਡੇ ਨਾਲ ਜੁੜਿਆ ਨਹੀਂ ਗਿਆ ਗਾ। ਤੇ ਲਾਈਵ ਨਾਲ ਜੁੜਿਆ ਨਹੀਂ ਗਿਆ ਗਾ ਤੇ ਤਾਂ ਕਰਕੇ ਚਲੋ ਕੋਈ ਗੱਲ ਨਹੀਂ। ਬਾਕੀ ਹੁਣ ਮੈਂ ਨਾ ਤੁਹਾਨੂੰ ਇੱਕ ਚੀਜ਼ ਗੱਲ ਦੱਸਣੀ ਹੈ, ਜਿਹੜਾ ਆਮ ਖੇਤਾਂ ਦੇ ਵਿੱਚ ਬਾਥੂ ਹੁੰਦਾ, ਬਾਥੂ ਜਿਹਨੂੰ ਆਪਾਂ ਬਾਥੂ ਕਹਿ ਦਿੰਦੇ ਹਾਂ, ਖੇਤਾਂ ਦੇ ਵਿੱਚ ਹੁੰਦਾ ਆਪਣੇ ਆਮ, ਉਹਦੇ ਬਾਰੇ ਗੱਲ ਸੁਣਾਉਣਾ ਤੁਹਾਨੂੰ ਮੈਂ ਇੱਕ ਨੁਕਤਾ। ਕਈ ਵਾਰੀ ਮੱਝ ਗਾਂ ਜਿਹੜੀ ਨਹੀਂ ਰਹਿੰਦੀ ਗੀ ਜਾਂ ਮਤਲਬ ਕੋਈ ਆਮ ਦੇਸੀ ਫਾਰਮੂਲੇ ਆ, ਜਾਂ ਸਿਹਤਮੰਦ ਨਹੀਂ ਹੁੰਦੀ ਗੀ ਜਾਂ ਤੰਦਰੁਸਤ ਨਹੀਂ ਹੁੰਦੀ ਗੀ, ਉਹਦੇ ਵਾਸਤੇ ਤੁਹਾਨੂੰ ਮੈਂ ਇੱਕ ਤਰੀਕਾ ਦੱਸਦਾ ਵੀ ਆਮ ਨਾ ਖੇਤਾਂ ਦੇ ਵਿੱਚ ਇੱਕ ਬਾਥੂ ਦਾ ਬੂਟਾ ਹੁੰਦਾ ਹੈਗਾ। ਕਣਕਾਂ ਦੇ ਵਿੱਚ ਹੁਣ ਪੱਕਿਆ ਪਿਆ ਇਸ ਟਾਈਮ ਹੈਗਾ, ਇਹ ਤੋਂ ਪਹਿਲਾਂ ਉਹ ਥੋੜ੍ਹਾ ਜਿਹਾ ਘੱਟ ਸੀ ਬਾਥੂ। ਤੁਹਾਨੂੰ ਮੈਂ ਪੱਟ ਕੇ ਦਿਖਾਉਣਾ, ਇੱਕ ਮਿੰਟ। ਆਹਾ, ਇਹ ਇਸ ਤਰ੍ਹਾਂ ਦਾ ਇਹ ਬਾਥੂ ਦਾ ਬੂਟਾ, ਠੀਕ ਹੈ। ਹੁਣ ਇਹ ਪੱਕ ਗਿਆ, ਉਤਲੇ ਸਿਰੇ ਤੋਂ ਇਹਦੇ ਬੀਜ ਬਣਨੇ ਸ਼ੁਰੂ ਹੋ ਗਏ ਤੇ ਛੋਟੇ ਛੋਟੇ ਇਹਦੇ ਪੱਤੇ ਆ, ਇਹਨੂੰ ਆਪਾਂ ਬਾਥੂ ਕਹਿੰਦੇ ਹੈਗੇ। ਇਹਦਾ ਤੁਹਾਨੂੰ ਮੈਂ ਇੱਕ ਗੁਣ ਦੱਸਦਾ ਬਾਥੂ ਦਾ। ਜਿਹੜੀ ਮੱਝ ਗਾਂ ਕੋਈ ਮਰਜ਼ੀ ਹੈ, ਉਹ ਨਾ ਥੋੜ੍ਹੀ ਮਤਲਬ ਪੱਠੇ ਪੁੱਠੇ ਨਾ ਖਾਂਦੀ ਹੋਵੇ, ਕਮਜ਼ੋਰ ਹੋਵੇ ਸਿਹਤ ਦੀ ਜਾਂ ਦੁੱਧ ਘੱਟ ਹੋਵੇ, ਉਹਦੀ ਸਿਹਤ ਵਾਸਤੇ ਇਹ ਬਹੁਤ ਵਧੀਆ। ਤੁਸੀਂ ਕੀ ਕਰਨਾ ਹੈਗਾ, 5-7 ਕਿੱਲੋ ਬਾਥੂ ਪੱਟ ਲਓ। ਉਹਨੂੰ ਪੱਟ ਕੇ ਉਹਦੇ ਹਰੇ ਚਾਰੇ ਦੇ ਵਿੱਚ, ਪਸ਼ੂ ਦੇ ਵਿੱਚ ਡੇਲੀ ਉਹਨੂੰ ਥੋੜ੍ਹਾ ਥੋੜ੍ਹਾ 100-100, 200-200 ਗ੍ਰਾਮ ਕਰਕੇ ਉਹਨੂੰ ਖਿਲਾਓ। ਉਹਨੂੰ ਇੱਕ